ਅਸੀਂ ਅੱਜ ਖੜੇ ਹਾਂ ਰੇਲਵੇ ਸਟੇਸ਼ਨ ਕੋਟਕਪੂਰਾ ਪਲੇਟਫਾਰਮ ਤੇ, ਜਿੱਥੇ ਕਿ ਜੰਮੂ ਤਵੀ ਨੂੰ ਰੋਕਿਆ ਗਿਆ ਹੈ। ਉਸ ਦੀ ਜਾਣਕਾਰੀ ਲੈਂਦੇ ਹਾਂ ਰੇਲਵੇ ਸਟੇਸ਼ਨ ਮਾਸਟਰ ਜੀ ਤੋਂ। ਕੀ ਨਾਮ ਹੈ ਸਰ ਤੁਹਾਡਾ?
जी, मेरा नाम रामकेश मीणा है।
जो एक गाड़ी रोकी गई है, किस मतलब है, क्या मतलब है इसका?
ये सर, इधर कोई फिरोजपुर कासुबेगू के बिटवीन कोई प्रॉब्लम आई है, कुछ अफवाह के रूप में कोई खबर आई थी अनहोनी होने की, इसलिए इस गाड़ी को वापस यहीं ले आए हैं। इसका रूट डाइवर्ट करके चलाया जाएगा अभी।
कब तक ये चालू हो जाएगी?
सर, अभी फोर्स लगी हुई है और जब तक फोर्स क्लियरेंस नहीं देगी, गाड़ियाँ रिस्क लेकर तो नहीं चलाई जा सकती।
ये फिरोजपुर को जानी है गाड़ी?
हाँ जी, फिरोजपुर को जाने वाली गाड़ियों में ही प्रॉब्लम होती है।
ठीक है जी। और कोई बात?
और तो सर ठीक ठाक है, सब बढ़िया चल रहा है। पब्लिक को कोई प्रॉब्लम नहीं आ रही है। जो चाय पानी का प्रबंध करवाया हुआ है एक्स्ट्रा यहाँ, तो पुराने हैं ही है हमारे पास में।
ਠੀਕ ਹੈ ਜੀ। ਕੋਟਕਪੂਰਾ ਦੇ ਰੇ- ਰੇਲਵੇ ਸਟੇਸ਼ਨ ਦੇ ਉੱਤੇ ਇੱਕ ਐਕਸਪ੍ਰੈਸ ਗਾੜੀ ਜੰਮੂ ਤਵੀ ਰੋਕੀ ਗਈ ਹੈ, ਜੋ ਕਿ ਕਾਸੂ ਬੇਗੂ ਫਿਰੋਜ਼ਪੁਰ ਦੇ ਵਿੱਚ ਕੋਈ ਗੱਡੀ ਰੋਕੀ ਹੈ। ਉਹਦੇ ਤੇ ਅਫਵਾਹ ਕਿ ਕੋਈ ਗਲਤ ਅਨਸਰ ਨੇ ਕੋਈ ਬੰਬ ਦੀ ਅਫਵਾਹ ਉਡਾਈ ਹੈ। ਉਸ ਦੀ ਤਲਾਸ਼ੀ ਲੈਣ ਕਾਰਨ ਇਹ ਗੱਡੀਆਂ ਜਿਹੜੀਆਂ ਕੋਟਕਪੂਰਾ ਸਟੇਸ਼ਨ ਤੇ ਰੋਕੀਆਂ ਗਈਆਂ ਤੇ ਜਿਹਦੇ ਨਾਲ ਸਵਾਰੀਆਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਜੇ ਇਹ ਨਹੀਂ ਪਤਾ ਵੀ ਇਹ ਗੱਡੀ ਕਦੋਂ ਚੱਲੂਗੀ ਅਤੇ ਕਦੋਂ ਲਾਈਨ ਕਲੀਅਰ ਹੋਊਗੀ। ਗੱਲ ਕਰਾਂਗੇ ਸਵਾਰੀਆਂ ਨਾਲ ਵੀ ਵੀ ਕੀ ਇਹਨਾਂ ਨੂੰ ਤਕਲੀਫ ਆ ਰਹੀ ਹੈ।
घंटा हो गया जी।
एक मिनट। हाँ जी, कितना टाइम हो गया जी गाड़ी रुकी?
एक घंटे।
कितनी परेशानी आ रही है आपको?
परेशानी तो क्या, बैठे हैं, बाकी एक घंटा हो गया।
कहाँ जाना चाहते हैं आप?
जलंधर।
जलंधर जाना?
हाँ जी।
तो एक घंटे से आप यहाँ बैठे हो?
हाँ जी।
आपको कोई खाने पीने में कोई दिक्कत आ रही है?
नहीं, दिक्कत
नहीं आ रही।
ठीक।
चल तो रही ना।
हाँ। ਸਰ, ਜੋ ਆਹ ਗੱਡੀ ਰੁਕੀ ਗਈ ਜੰਮੂ ਤਵੀ ਹੈ ਸਰ, ਕੀ ਬਾਤ ਹੈ?
ਸਰ, ਇੱਕ ਅਫਵਾਹ ਮਿਲੀ ਸੀ ਕਿ ਵੀ ਟ੍ਰੇਨ ਨੰਬਰ ਬਾਨਵੇਂ ਛੱਬੀ ਜੰਮੂ ਤੋਂ ਅਹਿਮਦਾਬਾਦ ਸਾਈਡ ਨੂੰ ਜਾਣੀ ਸੀਗੀ, ਫਿਰੋਜ਼ਪੁਰ ਤੋਂ ਚੱਲੀ ਸੀ, ਰੇਲਵੇ ਸਟੇਸ਼ਨ ਕਾਸੂ ਬੇਗੂ ਵਿਖੇ ਖਿਲਾਰ ਰੋਕ ਕੇ ਤੇ ਸੀਨੀਅਰ ਅਫਸਰਾਂ ਵੱਲੋਂ ਉਹਨਾਂ ਦੀ ਚੈਕਿੰਗ ਕਰਾਈ ਜਾ ਰਹੀ ਹੈ। ਇਹ ਟ੍ਰੇਨ ਜਿਹੜੀ ਆ ਖੜੀ ਹੈ, ਇਹ ਬਠਿੰਡਾ ਤੋਂ ਫਿਰੋਜ਼ਪੁਰ ਸਾਈਡ ਲਈ ਜਾਣੀ ਸੀ ਜੀ ਤੇ ਇਹ ਵਾਪਸ ਫਰੀਦਕੋਟ ਤੋਂ ਆ ਕੇ ਹੁਣ ਵਾਇਆ ਇੱਧਰ ਮੁਕਤਸਰ ਫਾਜ਼ਿਲਕਾ ਰੋਡ ਸੈਕਸ਼ਨ ਤੇ ਇਧਰ ਦੀ ਫਿਰੋਜ਼ਪੁਰ ਜਾਊ, ਇਹ ਵਾਪਸ ਮੁੜ ਕੇ ਆਈ।
ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਦਸ ਕੁ ਮਿੰਟ ਹੀ ਹੋਏ ਸਰ ਆਈ।
ਦਸ ਮਿੰਟ।
ਜੀ।
ਤੇ ਕੀ ਸਵਾਰੀਆਂ ਵਾਸਤੇ ਕੋਈ ਖਾਣ ਪੀਣ ਦਾ ਕੋਈ?
ਹਾਂਜੀ, ਬਾਬਾ ਜੀ ਵੱਲੋਂ ਸਵਾਰੀਆਂ ਵਾਸਤੇ, ਬਾਬਾ ਗਰੀਬਦਾਸ ਜੀ ਵੱਲੋਂ ਖਾਣ ਪੀਣ ਵਾਸਤੇ ਅਤੇ ਸ਼ਹਿਰ ਵਾਸੀਆਂ ਵੱਲੋਂ ਅਤੇ ਰੇਲਵੇ ਪੁਲਿਸ ਨੇ ਸਹਿਯੋਗ ਨਾਲ ਇਹਨਾਂ ਦੇ ਅ, ਟ੍ਰੇਨ ਦੇ ਵਿੱਚ ਜੋ ਮੁਸਾਫਰ ਬੈਠੇ ਆ, ਇਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਹੈ, ਚਾਹ ਪਾਣੀ ਬਿਸਕੁਟਾਂ ਦਾ ਪ੍ਰਬੰਧ ਹੈ ਕੀਤਾ ਹੋਇਆ ਜੀ।
ਬਾਬਾ ਗਰੀਬਦਾਸ ਜੀ ਹੈ। ਮਹਿੰਦੀ ਰੱਤਾ ਜੀ ਸਾਰੇ ਸ਼ਹਿਰ ਵਾਸੀਆਂ ਵੱਲੋਂ ਉਹ ਪਾਣੀ, ਚਾਹ।
ਤੇ ਇਹ ਟ੍ਰੇਨ ਦਸ ਮਿੰਟ ਰੁਕੀ ਹੈ, ਇਸ ਤੋਂ ਬਾਅਦ ਇਹ ਵਾਇਆ ਫਾਜ਼ਿਲਕਾ ਫਿਰੋਜ਼ਪੁਰ ਨੂੰ ਰਵਾਨਾ ਹੋ।
ਜੋ ਟ੍ਰੇਨ
ਆਓ
ਰੋਕੀ ਹੈ, ਲੰਗਰ ਪਾਣੀ ਦਾ ਇੰਤਜ਼ਾਮ ਤੁਸੀਂ ਕਰ ਰਹੇ ਹੋ?
ਜੀ,
ਇਸ ਬਾਰੇ।
ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪੰਦਰਾਂ ਕੁ ਮਿੰਟ ਪਹਿਲਾਂ ਹੀ ਗੁਰਿੰਦਰ ਸਿੰਘ ਮਹਿੰਦੀ ਰੱਤਾ ਜੀ ਦਾ ਕਾਲ ਗਈ ਸੀਗੀ ਵੀ ਇਸ ਤਰ੍ਹਾਂ ਗੱਡੀ ਦੇ ਵਿੱਚ ਕੋਈ ਪਤਾਰਥ ਹੋਣ ਦੀ ਸੂਚਨਾ ਮਿਲੀ ਤਾਂ ਵੱਡੀਆਂ ਰੁਕੀਆਂ ਹੋਈਆਂ ਤੇ ਜਿਹੜੇ ਯਾਤਰੀ ਹੈ ਉਹਨਾਂ ਲਈ ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਬੜੀ ਵਧੀਆ ਗੱਲ ਹੈ। ਮੈਂ ਕਾਲ ਨੂੰ ਸੁਣਦਿਆਂ, ਜ਼ਰੂਰੀ ਸਮਝਦਿਆਂ ਹੋਇਆਂ ਪ੍ਰਸ਼ਾਸਨ ਦੀ ਮਦਦ ਦੇ ਨਾਲ ਇੱਥੇ ਜਿਹੜੇ ਯਾਤਰੀ ਆ ਉਹਨਾਂ ਦੇ ਵਾਸਤੇ ਪਾਣੀ, ਬਿਸਕੁਟ, ਪ੍ਰਸ਼ਾਦਾ ਜੋ ਵੀ ਅਸੀਂ ਵਿਵਸਥਾ ਕਰ ਸਕਦੇ ਸੀ, ਅਸੀਂ ਉਹ ਆਪਦੀਆਂ ਲੈ ਕੇ ਇੱਥੇ ਆਏ ਹਾਂ। ਜਿੰਨਾ ਚਿਰ ਟ੍ਰੇਨ ਖੜ੍ਹੀ ਹੈ, ਇਹ ਪ੍ਰਸ਼ਾਸਨ ਦੀ ਮਦਦ ਦੇ ਨਾਲ ਅਸੀਂ ਜਿਹੜਾ ਯਾਤਰੀਆਂ ਦੀ ਲੋੜ ਪੂਰਤੀ ਕਰਾਂਗੇ। ਤੇ ਕੋਟਨ ਕੋਟ ਧੰਨਵਾਦ ਕਰਦਾ ਮਹਿੰਦੀ ਰੱਤਾ ਜੀ ਦਾ, ਪ੍ਰਸ਼ਾਸਨ ਦਾ, ਸਾਡੇ ਕੋਟਕਪੂਰਾ ਦੇ ਸ਼ਹਿਰ ਵਾਸੀਆਂ ਦਾ। ਜਦੋਂ ਕਿਤੇ ਵੀ ਕੋਟਕਪੂਰੇ ਤੇ ਇੱਦਾਂ ਦੀ ਕੋਈ ਮੁਸੀਬਤ ਆਉਂਦੀ ਹੈ ਜਾਂ ਮੁਸੀਬਤ ਆਉਣ ਦਾ ਨਾਂ ਹੀ ਹੁੰਦਾ ਹੈ, ਤੇ ਸੇਵਾ ਲਈ ਤਤਪਰ ਪਹਿਲਾਂ ਹੋ ਜਾਂਦੇ ਹੈ, ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਂਦੇ ਹੈ। ਤੇ ਕੋਟਨ ਕੋਟ ਧੰਨਵਾਦ ਕਰਦਾ ਮੈਂ ਮੀਡੀਆ ਦਾ, ਜਿਹੜੇ ਚੰਦ ਮਿੰਟਾਂ 'ਚ ਹੀ ਆ ਕੇ ਇੱਥੇ ਜਿਹੜਾ ਸਾਰੀ ਚੀਜ਼ ਨੂੰ ਕਵਰ ਕਰ ਲੈਂਦੇ ਹੈ। ਤੇ ਬਾਕੀ ਜਿਵੇਂ ਜਿਵੇਂ ਅੱਗੇ ਦੀ ਕੋਈ ਸੂਚਨਾ ਹੋਊਗੀ, ਇਹ ਅਫਸਰ ਲੋਕ ਤੁਹਾਨੂੰ ਦੱਸਦੇ ਰਹਿਣਗੇ। ਧੰਨਵਾਦ।